ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਜਿਹੜਾ ਹੈਗਾ ਪੰਜਾਬ ਸਰਕਾਰ ਅਤੇ ਪੁਲਿਸ ਵੱਲੋਂ ਜਿਹੜਾ ਹੈਗਾ ਵੱਡੀ ਕਾਰਵਾਈ ਕੀਤੀ ਗਈ ਹੈਗੀ। ਦੋ ਨਸ਼ਾ ਤਸਕਰਾਂ ਦੇ ਘਰ ਢਾਏ ਗਏ ਹੈ। ਇਸ ਟਾਈਮ ਸਾਡੇ ਨਾਲ ਹਲਕਾ ਵਿਧਾਇਕ ਮੌਜੂਦ ਨੇ। ਸਰ ਨਮਸਕਾਰ।
ਨਮਸਕਾਰ।
ਸਰ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਅੱਜ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਪੁਲਿਸ?
ਵੇਖੋ, ਮੈਨੂੰ ਐ ਲੱਗਦਾ ਵੀ ਲੰਮੇ ਸਮੇਂ ਤੋਂ ਜਿਹੜੀ ਤਰਾਸਦੀ ਰਹੀ ਹੈ ਲੋਕਾਂ ਦੀ, ਆ ਛੱਜ ਘੜੇ ਮਹੱਲੇ ਦੇ ਵਿੱਚ, ਹਾਂ, ਲੱਖਾਂ ਹੀ ਕੰਪਲੇਂਟਾਂ ਹੁੰਦੀਆਂ। ਸੋ ਮੈਨੂੰ ਨਹੀਂ ਲੱਗਦਾ ਇਹ ਤੋਂ ਪਹਿਲਾਂ ਕਿਸੇ ਨੇ ਕੀਤਾ ਤੇ ਨਾ ਹੀ ਇਹ ਸਰਕਾਰ ਤੋਂ ਬਿਨਾਂ ਕੋਈ ਹੋਰ ਕਰ ਸਕਦਾ। ਸੋ ਨਸ਼ਾ ਤਸਕਰਾਂ ਦੇ ਘਰ ਢਾਏ ਗਏ ਆ, ਉਹਨਾਂ 'ਚ ਘੱਟੋ ਘੱਟ ਡਰ ਦਾ ਮਾਹੌਲ ਬਣੇ, ਕਿਉਂਕਿ ਉਹਨਾਂ ਨੂੰ ਪਤਾ ਲੱਗੇ ਜਾਂ ਤਾਂ ਨਸ਼ਾ ਵੇਚਣਾ ਛੱਡ ਦੇਣ ਜਾਂ ਪੰਜਾਬ ਛੱਡ ਦੇਣ, ਦੋ ਹੀ ਗੱਲਾਂ ਹੋ ਸਕਦੀਆਂ। ਸੋ ਮੈਨੂੰ ਲੱਗਦਾ ਇੱਥੋਂ ਬਹੁਤ ਕਲੀਅਰ ਮੈਸੇਜ ਜਾਂਦਾ ਵੀ ਸਰਕਾਰ ਇਸ ਕੰਮ ਦੇ ਲਈ ਪੂਰੀ ਸੁਚੇਤ ਆ ਤੇ ਇਹਨਾਂ ਦੇ ਪੂਰੀ ਉਲਟ ਆ।
ਆਮ ਲੋਕਾਂ ਨੂੰ ਵੀ ਕੀ ਅਪੀਲ ਕਰਨਾ ਚਾਹੁੰਦੇ ਹੋ ਜੇ ਕੋਈ ਨਸ਼ਾ ਵੇਚਦਾ ਹੈ ਜਾਂ ਕੋਈ ਕਰਦਾ ਹੈ ਕਿਸ ਤਰ੍ਹਾਂ?
ਵੇਖੋ, ਇਹ ਜਿਹੜੀ ਬਿਮਾਰੀ ਹੈ ਇਕੱਲੀ ਲੋਕਾਂ ਵਾਸਤੇ ਨਹੀਂ ਹੋ ਸਕਦਾ, ਕੱਲ ਨੂੰ ਮੇਰੇ ਘਰੇ ਆ ਜੇ, ਤੁਹਾਡੇ ਘਰੇ ਆ ਜੇ, ਆਪਣੇ ਵੀ ਬੱਚੇ ਵੱਡੇ ਹੋਣੇ ਆ।
ਬਿਲਕੁਲ ਜੀ।
ਸੋ ਮੈਨੂੰ ਇਹ ਲੱਗਦਾ ਵੀ ਇਹ ਆਪਣੀਆਂ ਨਸਲਾਂ ਵਾਸਤੇ, ਆਪਣੀਆਂ ਪੀੜ੍ਹੀਆਂ ਵਾਸਤੇ ਆਪਾਂ ਨੂੰ ਰਲ ਮਿਲ ਕੇ ਇਸ ਮੁਹਿੰਮ ਦਾ ਸਾਥ ਦੇਣਾ ਚਾਹੀਦਾ, ਪਾਰਟੀ ਬਾਜੀ ਤੋਂ ਉੱਤੇ ਉੱਠ ਕੇ। ਕੋਈ ਨਹੀਂ, ਹੋਰ ਗੱਲਾਂ ਤੇ ਆਪਾਂ ਰਾਜਨੀਤੀ ਕਰ ਲਾਂਗੇ, ਪਰ ਇਸ ਗੱਲ ਤੇ ਨਹੀਂ। ਤੁਸੀਂ ਵੇਖਿਆ ਹੋਣਾ ਥੋੜੇ ਦਿਨ ਪਹਿਲਾਂ ਇੱਕ ਬਠਿੰਡੇ ਲੇਡੀਜ਼ ਨੇ ਵੀਡੀਓ ਪਾਈ ਸੀ, ਪਹਿਲਾਂ ਤਾਂ ਅਸੀਂ ਖੰਡ ਵਾਂਗੂ ਵੇਚਦੇ ਸੀਗੇ, ਉਦੋਂ ਕਿਸੇ ਨੇ ਪੁੱਛਿਆ ਨਹੀਂ। ਮਤਲਬ ਤੁਸੀਂ ਇਹ ਵੇਖੋ ਕਦੋਂ ਪਹਿਲਾਂ ਕਦੋਂ ਵੇਚਦੇ ਸੀ, 10-15 ਸਾਲ ਮੈਨੂੰ ਲੱਗਦਾ ਤਕਰੀਬਨ ਹੀ ਜਿਹੜੇ ਨਸ਼ਾ ਤਸਕਰ ਵੇਚਦੇ ਆ, ਪੀੜ੍ਹੀ ਦਰ ਪੀੜ੍ਹੀ ਇਹਨਾਂ ਦਾ ਜਿਹੜਾ ਕੰਮ ਚੱਲੀ ਜਾਂਦਾ। ਸੋ ਉਦੋਂ ਅਕਾਲੀ ਦਲ ਵੇਲੇ ਨਸ਼ਾ ਆਇਆ ਸੀ, ਕਾਂਗਰਸ ਵਾਲਿਆਂ ਨੇ ਪੁਸ਼ਤ ਪਨਾਹੀ ਕੀਤੀ ਤੇ ਅਸੀਂ ਕਰਦੇ ਨਹੀਂ, ਤਾਂ ਹੀ ਘਰ ਢਾਹ ਰਹੇ। ਸੋ ਮੈਂ ਇਹੀ ਕਹਿਣਾ, ਆਪਾਂ ਸਾਰੇ ਰਲ ਮਿਲ ਕੇ ਇਸ ਦਾ ਹਿੱਸਾ ਬਣੀਏ, ਸਰਕਾਰ ਨੂੰ ਦੱਸੀਏ, ਜਿੱਥੇ ਕਿਤੇ ਤੁਹਾਨੂੰ ਲੱਗਦਾ ਸਾਨੂੰ ਦੱਸੋ, ਅਸੀਂ ਜਿਹੜੀ ਕਾਰਵਾਈ ਕਰਾਂਗੇ, ਨਹੀਂ ਛੱਡਦੇ।
ਜੇ ਕੋਈ ਨਸ਼ਾ ਤਸਕਰ ਕੋਈ ਸਾਥ ਦਿੰਦਾ ਹੈ ਜਾਂ ਕੋਈ ਵੇਚਦਾ, ਉਹਨੂੰ ਨਹੀਂ ਬਖਸ਼ਿਆ ਜਾਵੇਗਾ?
ਬਿਲਕੁਲ ਨਹੀਂ ਬਖਸ਼ਿਆ ਜਾਊਗਾ ਜੀ। ਜਦੋਂ ਕਿਤੇ ਵੀ ਤੁਹਾਨੂੰ ਲੱਗਦਾ, ਇੱਕ ਨੰਬਰ ਦਿੱਤਾ ਹੋਇਆ ਸਰਕਾਰੀ, ਉਹਦੇ ਤੇ ਫੋਨ ਕਰ ਸਕਦੇ ਹੋ, ਡੀਐਸਪੀ ਸਾਹਿਬ ਨੂੰ ਦੱਸ ਸਕਦੇ ਹੋ, ਐਸਐਚਓ ਨੂੰ ਦੱਸ ਸਕਦੇ ਹੋ, ਮੈਨੂੰ ਦੱਸ ਸਕਦੇ ਹੋ। ਪਛਾਣ ਗੁਪਤ ਰੱਖੀ ਜਾਊਗੀ, ਕਾਰਵਾਈ ਉਹ ਤੇ ਬਣਦੀ ਕੀਤੀ ਜਾਊਗੀ। ਜਿਹੜਾ ਵੀ ਉਹ ਬੰਦਾ ਹੋਊਗਾ ਉਹਦੀ ਇਨਕੁਆਇਰੀ ਕਰਕੇ ਨਾਲ ਦੀ ਨਾਲ ਉਹਨੂੰ ਜੇਲ੍ਹ 'ਚ ਟੰਗਿਆ ਜਾਊ।
ਸਾਡੇ ਨਾਲ ਟਰੱਕ ਯੂਨੀਅਨ ਦੇ ਪ੍ਰਧਾਨ ਹਰਸਿਮਰਤ ਮਲਹੋਤਰਾ ਜੀ ਮੌਜੂਦ ਨੇ। ਆਓ ਆਪਾਂ ਗੱਲਬਾਤ ਕਰਦੇ ਹਾਂ ਵੀ ਨਸ਼ਾ ਤਸਕਰਾਂ ਨੂੰ ਲੈ ਕੇ ਜਿਹੜੀ ਵੱਡੀ ਕਾਰਵਾਈ ਕੀਤੀ ਗਈ ਹੈ ਕਿਸ ਤਰ੍ਹਾਂ ਦੇਖਦੇ ਹੋ? ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜੀ ਵੱਡੀ ਕਾਰਵਾਈ ਕੀਤੀ ਗਈ ਹੈ ਨਸ਼ਾ ਤਸਕਰਾਂ ਨੂੰ ਲੈ ਕੇ ਘਾਟਾ ਹੈ?
ਦੇਖੋ ਜੀ, ਪਿਛਲੇ ਕਈ ਮਹੀਨਿਆਂ ਤੋਂ ਜਿਹੜਾ ਯੁੱਧ ਨਸ਼ਾ ਵਿਰੁੱਧ ਸਰਕਾਰ ਵੱਲੋਂ ਚੱਲ ਰਿਹਾ ਸੀ, ਉਸ ਦੇ ਤਹਿਤ ਹਰੇਕ ਹੀ ਹਲਕੇ ਸ਼ਹਿਰ 'ਚ ਜਿੱਥੇ ਜਿਹੜੇ ਵੀ ਨਸ਼ਾ ਤਸਕਰ ਸੀ, ਜਿਨ੍ਹਾਂ ਨੇ ਨਸ਼ਾ ਵੇਚ-ਵੇਚ ਕੇ ਇਨਲੀਗਲ ਪ੍ਰਾਪਰਟੀਆਂ ਤੇ ਆਪਦੇ ਘਰ ਬਣਾਏ ਹੋਏ ਸੀ, ਉਹਨਾਂ ਦੇ ਮਕਾਨ ਢਾਏ ਜਾ ਰਹੇ ਸੀ। ਉਸ ਦੇ ਤਹਿਤ ਹੀ ਅੱਜ Jaito ਦੇ ਵਿੱਚ ਵੀ ਦੋ ਮਕਾਨ ਢਾਏ ਗਏ ਜਿਨ੍ਹਾਂ ਤੇ 14-15 ਪਰਚੇ ਸੀ। ਸੋ ਸਾਡਾ ਇਹੀ ਮੈਸੇਜ ਹੈ ਕਿ ਜਿਹੜਾ ਨਸ਼ਾ ਤਸਕਰ ਆ, ਜਾਂ ਤਾਂ ਉਹ ਇਹ ਕੰਮ ਛੱਡ ਦੇ ਤੇ ਜਾਂ ਉਹ ਪੰਜਾਬ ਛੱਡ ਦੇ, ਕਿਉਂਕਿ ਇਸ ਤੋਂ ਬਾਅਦ ਕੋਈ ਉਹਨਾਂ ਕੋਲ ਇਹੋ ਜਿਹਾ ਰਾਹ ਨਹੀਂ ਕਿ ਉਹ ਇਹੋ ਜਿਹਾ ਗਲਤ ਕੰਮ ਕਰ ਸਕਣ, ਕਿਉਂਕਿ ਇਸ ਸਰਕਾਰ ਦੇ ਵਿੱਚ ਜ਼ੀਰੋ ਟੋਲਰੈਂਸ ਹੈ ਨਸ਼ਿਆਂ ਦੇ ਪ੍ਰਤੀ। ਸਾਡੇ MLA ਸਾਹਿਬ ਵੱਲੋਂ ਵੀ, ਸਾਰੀ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਮਤਲਬ ਨਸ਼ਿਆਂ ਦੇ ਵਿਰੁੱਧ ਇੱਕ ਜਿਹੜੀ ਜੰਗ ਚੱਲ ਰਹੀ ਹੈ, ਜਿਸ 'ਚ ਲੋਕ ਵੀ ਸਾਡਾ ਬਹੁਤ ਸਾਥ ਦੇ ਰਹੇ ਆ, ਕਿਉਂਕਿ ਵੇਖੋ ਇਹ ਜਿਹੜੀ ਨਸ਼ਾ ਹੈ, ਇਹ ਕਿਸੇ ਦੇ ਵੀ ਘਰ 'ਚ ਆ ਸਕਦਾ। ਸੋ ਅੱਜ ਬਹੁਤ ਵਧੀਆ Jaito ਦੇ ਵਿੱਚ ਇਹ ਕਦਮ ਚੱਕਿਆ ਗਿਆ, ਜਿਹਦੇ ਤਹਿਤ ਅੱਜ ਨਸ਼ਾ ਤਸਕਰਾਂ ਦੇ ਘਰ ਢਾਏ ਗਏ। ਪਿਛਲੇ ਦਿਨ ਹੀ ਤੁਸੀਂ ਬਠਿੰਡੇ 'ਚ ਵੇਖਿਆ ਹੋਊਗਾ, ਕੁਝ ਦਿਨ ਪਹਿਲਾਂ ਇੱਕ ਲੇਡੀਜ਼ ਦਾ ਘਰ ਢਾਇਆ, ਜਿਹੜੀ ਖੁਦ ਬੋਲ ਰਹੀ ਸੀ, ਕਹਿੰਦੀ ਕਿ ਅਸੀਂ ਪਿਛਲੀਆਂ ਸਰਕਾਰਾਂ ਵੇਲੇ ਖੰਡ ਵਾਂਗੂ ਨਸ਼ਾ ਵੇਚਿਆ, ਉਦੋਂ ਸਾਨੂੰ ਕਿਸੇ ਨੇ ਕੁਝ ਨਹੀਂ ਕਿਹਾ ਤੇ ਹੁਣ ਸਾਡੇ ਜਿਹੜੇ ਘਰ ਢਾਏ ਜਾ ਰਹੇ ਆ। ਸੋ ਇਹ ਸਰਕਾਰ ਨਸ਼ਿਆਂ ਦੇ ਖਿਲਾਫ ਹੈ ਤੇ ਉਸ ਦੇ ਤਹਿਤ ਹੀ ਅੱਜ ਜਿਹੜੇ ਇਹ ਮਕਾਨ ਢਾਏ ਗਏ।
ਵੀ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਕਿਸੇ ਨੂੰ ਕੋਈ ਬਖਸ਼ਿਆ ਨਹੀਂ ਜਾਊਗਾ?
ਨਹੀਂ ਜੀ, ਨਸ਼ਿਆਂ ਦਾ ਕੋਈ ਵੀ ਗਲਤ ਕੰਮ ਕਰਦਾ ਹੈ, ਕੋਈ ਵੀ ਬਖਸ਼ਿਆ ਨਹੀਂ ਜਾਊਗਾ ਤੇ ਕਿਸੇ ਦੀ ਵੀ ਕਿਸੇ ਵੱਲੋਂ ਮਦਦ ਨਹੀਂ ਕੀਤੀ ਜਾਊਗੀ।
ਬਿਲਕੁਲ, ਇਹਨਾਂ ਦਾ ਇਹੀ ਕਹਿਣਾ ਸੀ ਵੀ ਕਿਸੇ ਦੀ ਕੋਈ ਮਦਦ ਨਹੀਂ ਕੀਤੀ ਜਾਊਗੀ ਜਾਂ ਕਿਸੇ ਨੂੰ ਕੋਈ ਨਸ਼ਾ ਵੇਚਦਾ ਕਰਦਾ ਜਾਂ ਕੋਈ ਬਖਸ਼ਿਆ ਨਹੀਂ ਜਾਊਗਾ। ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜੀ ਕਾਰਵਾਈ ਹੋਈ ਹੈ ਜੀ?
ਇਹ ਬਹੁਤ ਵਧੀਆ ਜੀ ਕਾਰਵਾਈ। ਸਾਡੇ ਵੀ, ਮੈਂ ਵੀ ਸਰਪੰਚ ਹਾਂ ਜੀ ਪਿੰਡ ਲਾਂਭ ਵਾਲੀ ਤੋਂ ਮੌਜੂਦਾ। ਸਾਡੇ ਵੀ ਮੰਨ ਲਓ ਗੱਲ ਸਰਪੰਚਾਂ ਨੂੰ, ਮੈਂਬਰਾਂ ਨੂੰ ਵੀ ਸਾਡੇ ਪਿੰਡਾਂ ਦੇ ਵਿੱਚ ਵੀ ਮਤੇ ਪਾਏ ਹੋਏ ਜੀ ਵੀ ਕਿਸੇ ਜ਼ਮਾਨਤ ਨਹੀਂ ਕਰਾਉਣੀ, ਕਿਸੇ ਦੇ ਮਗਰ ਨਹੀਂ ਜਾਣਾ, ਚੋਰ ਦੇ ਹੋ ਗਿਆ, ਨਸ਼ੇ ਵਾਲੇ ਦੇ ਮਗਰ।
ਬਿਲਕੁਲ ਜੀ।
ਸਾਡੇ ਪੰਜਾਬ ਸਰਕਾਰ ਵੱਲੋਂ ਬਹੁਤ ਵਧੀਆ ਕਦਮ ਚੱਕੇ ਹੋਏ ਜੀ। ਉਹਨਾਂ ਦਾ ਹੌਲੀ ਹੌਲੀ ਪ੍ਰੋਸੈਸ ਚੱਲ ਰਿਹਾ ਸੀਗਾ। ਸਾਨੂੰ ਵੀ ਪਿੰਡਾਂ ਦੇ ਵਿੱਚ ਕਹਿ ਰਹੇ ਸੀ ਵੀ Jaito ਦੇ ਵਿੱਚ ਜੋ ਨਸ਼ੇ ਵੇਚਦੇ ਆ, ਉਹਨਾਂ ਦੇ ਘਰ ਨਹੀਂ ਢਾਏ ਗਏ। ਉਹਦਾ ਪ੍ਰੋਸੈਸ ਹੁੰਦਾ ਹੀ ਟਾਈਮ ਲੱਗ ਜਾਂਦਾ ਥੋੜਾ। ਚਲੋ ਕੋਈ ਗੱਲ ਨਹੀਂ, ਮਹੀਨਾ 20 ਦਿਨ ਪ੍ਰੋਸੈਸ ਦਾ ਟਾਈਮ ਲੱਗ ਗਿਆ, ਉਹ ਢਾਹ ਤਾ ਜੀ। ਪਹਿਲਾਂ ਕੋਟਕਪੂਰੇ ਢਾਇਆ ਸੀਗਾ, ਮੋਗੇ ਦੇ ਵਿੱਚ ਢਾਏ। ਬਹੁਤ ਜਿਵੇਂ ਜਿਵੇਂ ਸ਼ਹਿਰਾਂ ਦੇ ਵਿੱਚ ਜੋ ਵੀ ਕੋਈ ਨਸ਼ਾ ਵੇਚਦਾ ਸੀਗਾ ਜਾਂ ਕੋਈ ਮੰਨ ਲਾ ਗੱਲ ਜ਼ਬਰਦਸਤੀ ਕਿਸੇ ਨਾਲ ਕੋਈ ਕਰਦਾ ਸੀ, ਧੱਕਾ ਕਰਦਾ ਜਾਂ ਚੋਰੀਆਂ ਕਰਦਾ ਹੈ, ਉਸ ਦਾ ਪੂਰੀ ਸਰਕਾਰ ਦੀ ਨੱਥ ਪਾਈ ਵੀ ਹੈ।
ਬਿਲਕੁਲ ਜੀ। ਸਰ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਅੱਜ ਨਸ਼ੇ ਵਿਰੁੱਧ ਕਾਰਵਾਈ ਕੀਤੀ ਗਈ ਹੈ?
ਬਹੁਤ ਵਧੀਆ ਕਾਰਵਾਈ ਹੋਈ ਹੈ ਜੀ। ਜਿਹੜੀ ਨਸ਼ਿਆਂ ਦੀ ਬਿਮਾਰੀ ਸਾਡੇ ਪੰਜਾਬ 'ਚ ਲੱਗੀ ਸੀ, ਜਿਵੇਂ ਕੈਂਸਰ ਦੀ ਬਿਮਾਰੀ ਹੁੰਦੀ ਹੈ ਨਾ ਜੀ, ਉਹਦੀ ਪਹਿਲੀ, ਦੂਜੀ, ਤੀਜੀ, ਚੌਥੀ ਸਟੇਜ ਹੁੰਦੀ ਹੈ। ਪਹਿਲੀ ਦੂਜੀ ਸਟੇਜ ਦੇ ਵਿੱਚ ਉਹਦਾ ਇਲਾਜ ਹੈਗਾ, ਤੀਜੀ ਚੌਥੀ 'ਚ ਕੋਈ ਇਲਾਜ ਨਹੀਂ ਹੁੰਦਾ। ਇਸੇ ਤਰ੍ਹਾਂ ਮਾਨ ਸਾਹਿਬ ਨੇ ਇਹਨਾਂ ਕੋਲੇ ਤੀਜੀ ਸਟੇਜ 'ਚ ਆ ਗਈ ਸੀ ਇਹ ਜਿਹੜਾ ਨਸ਼ਾ ਸੀਗਾ। ਪਹਿਲੀ ਦੂਜੀ ਸਟੇਜ ਜੋ ਪਹਿਲਾਂ ਸਰਕਾਰਾਂ ਸੀ, ਉਹਨਾਂ ਨੇ ਇਹਦੇ ਤੇ ਨਹੀਂ ਕੋਈ ਧਿਆਨ ਦਿੱਤਾ ਤੇ ਸਾਡੇ ਮੁੱਖ ਮੰਤਰੀ ਸਾਹਿਬ, ਸਾਡੇ MLA ਸਰਦਾਰ ਅਮੋਲਕ ਸਿੰਘ ਜੀ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕਰ ਰਹੇ ਹੈ ਤੇ ਨਸ਼ੇ ਬੰਦ ਹੋਣਗੇ ਜੀ। ਨਸ਼ੇ ਵਾਲੇ ਆਪਦੇ ਕਾਰੋਬਾਰ ਬੰਦ ਕਰਕੇ ਬਸ ਇੱਥੋਂ ਚਲੇ ਜਾਣ ਤਾਂ ਵਧੀਆ।
ਜਦੋਂ ਇਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਇਹਨਾਂ ਦਾ ਇਹੀ ਕਹਿਣਾ ਸੀ ਵੀ ਜੇ ਕੋਈ ਨਸ਼ਾ ਤਸਕਰੀ ਦੇ ਵਿੱਚ ਸ਼ਾਮਲ ਹੈ ਤਾਂ ਉਹਨੂੰ ਜਿਹੜਾ ਹੈਗਾ ਬਖਸ਼ਿਆ ਨਹੀਂ ਜਾਵੇਗਾ। ਕੈਮਰਾਮੈਨ ਕੁਲਦੀਪ ਦੇ ਨਾਲ ਵਿਪਨ ਗੋਇਲ, Dainik Savera ਟੀਵੀ, Jaito.